ਹੱਕਾਂ ਲਈ ਅਸੀਂ ਪੈਦਲ ਮਾਰਚ ਉਲੀਕਿਆ ਗਾ, ਜਿੱਥੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਆ। ਵੀ ਜਦੋਂ ਮੈਂ ਇਹ ਮਤਾ ਪੜ੍ਹਿਆ ਤਾਂ ਉਦੋਂ ਪਤਾ ਲੱਗਿਆ ਵੀ ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈਗਾ ਤੇ ਆਪਣੇ ਲੀਡਰਾਂ ਨੇ ਕਿਵੇਂ ਡਿਊਰਿੰਗ ਪਾਰਟੀਸ਼ਨ ਤੋਂ ਬਾਅਦ ਆਪਣੇ ਨਾਲ ਖੋਝੀਆਂ ਚਾਲਾਂ ਚੱਲ ਕੇ ਇਸ ਚੀਜ਼ ਨੂੰ, ਆਪਣੀਆਂ ਜਿਹੜੀਆਂ ਮੰਗਾਂ ਸੀਗੀਆਂ, ਆਪਣੇ ਹੱਕ ਸੀਗੇ, ਉਹ ਆਪਣੇ ਤੋਂ ਖੁੰਝ ਗਏ, ਨਾ ਉਹਨਾਂ ਨੇ ਆਪਾਂ ਨੂੰ ਲੈਣ ਦਿੱਤੇ। ਤਾਂ ਇਹੀ ਆ ਵੀ ਅਸੀਂ ਆਵਾਮ ਨੂੰ ਸਾਰੀ ਨੂੰ ਜਾਣੂ ਕਰਾਉਣਾ ਚਾਹੁੰਦੇ ਆ ਵੀ ਜਿਹੜੇ ਆਪਣੇ ਅਨੰਦਪੁਰ ਸਾਹਿਬ ਦਾ ਮਤਾ ਸੀ, ਉਹ ਪੰਜਾਬ ਦੀ ਗੱਲ ਕਰਦਾ ਸੀ। ਪੰਜਾਬ ਵਿੱਚ ਜਿੰਨੇ ਵੀ ਵਸਨੀਕ ਆ, ਚਾਹੇ ਉਹ ਕਿਸੇ ਵੀ ਧਰਮ ਦੇ, ਉਹਨਾਂ ਦੀ ਗੱਲ ਕਰਦਾ ਸੀ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ। ਤੇ ਆਓ ਆਪਾਂ ਇਹ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ ਵੀ ਜਿਹੜੀ ਇਹ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ, ਸਰਦਾਰ ਕਪੂਰ ਸਿੰਘ ਨੇ ਸ਼ੁਰੂ ਕੀਤੀ ਸੀ, ਉਹ ਆਪਾਂ ਘਰ ਘਰ ਤੱਕ ਪਹੁੰਚਾਈਏ ਤੇ ਉਸ ਤੋਂ ਅੱਗੇ ਉਸ ਨੂੰ ਉਹ ਆਪਣੇ ਹੱਕ ਲੈਣ ਲਈ ਆਪਾਂ ਇਕਜੁੱਟ ਹੋਈਏ। ਬੰਦੀ ਸਿੰਘ ਆ ਜੀ ਸਾਡੇ, ਉਹ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਬੈਠੇ, ਪੰਥਕ ਕਾਰਜਾਂ ਕਰਕੇ ਜੇਲ੍ਹ ਵਿੱਚ ਬੈਠੇ ਆ। ਤੇ ਆਪਣਾ ਸਾਰਿਆਂ ਦਾ ਪਹਿਲਾ ਫਰਜ਼ ਹੀ ਇਹ ਬਣਦਾ ਗਾ। ਤੇ ਜੇ ਸਟੇਟ ਕੋਲੇ, ਆਪਣੇ ਪੰਜਾਬ ਕੋਲੇ ਖੁਦ ਮੁਖਤਿਆਰੀ ਹੁੰਦੀ ਤਾਂ ਇਹ ਆਪਣੇ ਬੰਦੀ ਸਿੰਘ ਜੇਲ੍ਹਾਂ ਵਿੱਚ ਨਹੀਂ ਹੋਣੇ ਸੀ।
ਸਰਕਾਰ
ਰੋਲ ਇਹ ਆ ਵੀ ਉਹਨਾਂ ਦਾ, ਜਿਵੇਂ ਆਪਾਂ ਗੱਲ ਕਰੀਏ ਮੌਜੂਦਾ ਸਰਕਾਰ ਜਾਂ ਇਸ ਤੋਂ ਪਹਿਲਾਂ ਵਾਲੀ ਸਰਕਾਰ, ਇਹ ਪੰਜਾਬ ਦੇ ਹੱਕਾਂ ਲਈ ਗੱਲ ਕਰਦੀ ਆ, ਪਰ ਜਦੋਂ ਪਾਵਰ 'ਚ ਆ ਜਾਂਦੇ ਆ ਉਦੋਂ ਇਹ ਸਾਰੀਆਂ ਚੀਜ਼ਾਂ ਵਿਸਾਰ ਦਿੰਦੇ ਆ। ਜੇ ਆਪਾਂ ਗੱਲ ਕਰੀਏ ਅਨੰਦਪੁਰ ਸਾਹਿਬ ਦਾ ਮਤਾ, ਉਹ ਕਹਿੰਦਾ ਵੀ ਇਹੀ ਚੀਜ਼ ਆ ਵੀ ਸੈਂਟਰਲ ਗਵਰਨਮੈਂਟ ਕੋਲੇ ਸਿਰਫ ਚਾਰ ਚੀਜ਼ਾਂ ਚਾਹੀਦੀਆਂ ਹੈਗੀਆਂ, ਡਿਫੈਂਸ, ਕਮਿਊਨੀਕੇਸ਼ਨ, ਆਪਣਾ ਕਰੰਸੀ ਤੇ ਫੋਰਨ ਐਕਸਚੇਂਜ। ਬਾਕੀ ਸਟੇਟ ਕੋਲੇ ਆਪਦਾ ਅਲੱਗ ਕਨਸਟੀਟਿਊਸ਼ਨ ਹੋਣਾ ਚਾਹੀਦਾ, ਸਟੇਟ ਕੋਲੇ ਆਪਦੀ ਅਲੱਗ ਇੰਡੀਪੈਂਡੈਂਸ ਹੋਣੀ ਚਾਹੀਦੀ ਆ। ਤੇ ਇਹੀ ਆ ਵੀ ਅਸੀਂ ਆਪਦੀ ਆਜ਼ਾਦੀ ਦੀ ਗੱਲ ਕਰਦੇ ਆ ਇਸ ਦੇ ਜ਼ਰੀਏ ਨਾਲ, ਤਾਂ ਕਿਉਂ ਨਾ ਪੰਜਾਬ ਕੋਲੇ ਹੋਵੇ, ਜੇ ਪੰਜਾਬ ਦਾ ਅਲੱਗ ਕਲਚਰ ਆ, ਅਲੱਗ ਆਪਣਾ ਰੀਤੀ ਰਿਵਾਜ ਆ, ਅਲੱਗ ਬੋਲੀ ਆ, ਅਲੱਗ ਪਹਿਰਾਵਾ, ਤੇ ਇਹ ਚੀਜ਼ ਵੀ ਆਪਣੇ ਕੋਲੇ ਹੋਣੀ ਚਾਹੀਦੀ ਹੈਗੀ। ਉਹੀ ਮੰਗਾਂ ਲੈ ਕੇ ਅਸੀਂ, ਉਹੀ ਆਪਣੇ ਹੱਕ ਲੈ ਕੇ ਅਸੀਂ ਇਹ ਅੱਗੇ ਚੱਲੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਪੈਦਲ ਮਾਰਚ ਕੱਢਿਆ ਜਾ ਰਿਹਾ?
ਇਹ ਸ਼ਲਾਘਾਯੋਗ ਕਦਮ ਹੈ। ਮੈਨੂੰ ਯਾਦ ਹੈ, ਭਾਈ ਸੰਦੀਪ ਸਿੰਘ ਹੋਣਾਂ ਨੇ ਜਦ ਵਾਰਿਸ ਪੰਜਾਬ ਤੋਰਿਆ ਸੀ, ਉਦੋਂ ਵੀ ਉਹਨਾਂ ਦੇ ਸਟੇਜਾਂ ਤੇ ਅਸੀਂ ਨਾਲ ਤੁਰੇ ਸੀ ਇਸ ਜਥੇਬੰਦੀ ਨਾਲ। ਭਾਈ ਸੰਦੀਪ ਸਿੰਘ ਹੋਣਾਂ ਨੇ ਦਿਨ ਰਾਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਪੇਨ ਦੇ ਵਿੱਚ ਕੀਤਾ ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੂਰੀ ਹਮਾਇਤ ਕੀਤੀ। ਅੱਜ ਉਹਨਾਂ ਦੀ ਯਾਦ ਸਾਨੂੰ ਆਉਂਦੀ ਹੈ, ਜਿਨ੍ਹਾਂ ਨੇ ਇੱਕ ਨਵੀਂ ਪੀੜ੍ਹੀ ਨੂੰ ਸਿੱਖ ਸਿਧਾਂਤ ਨਾਲ ਜੋੜ ਕੇ ਇੱਕ ਬਹੁਤ ਵੱਡੀ ਰੂਹ ਕੌਮ 'ਚ ਭਰੀ ਹੈਗੀ ਹੈ ਔਰ ਨਵੀਂ ਲਹਿਰ ਤੋਰੀ ਹੈ। ਸੋ ਅੱਜ ਜਦ ਉਹਨਾਂ ਦੀ ਜਥੇਬੰਦੀ ਉਰਿਓਂ ਮਾਰਚ 'ਚ ਜਾਂਦੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੂਰੇ ਤਨ, ਧਨ ਤੇ ਮਨ ਦੇ ਨਾਲ ਇਸ ਨਾਲ ਤੁਰੂਗਾ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਨੌਜਵਾਨ ਪੀੜ੍ਹੀ ਉੱਭਰੇ ਤੇ ਅੱਗੇ ਆਏ।
ਮਤਲਬ ਕਿਵੇਂ ਦੇਖਦੇ ਹੋ ਸਾਰਾ ਜੋ ਨੌਜਵਾਨ ਪੀੜ੍ਹੀ ਵੀ ਵੱਡੀ ਤਾਦਾਦ ਜੁੜਦੀ ਹੈਗੀ ਹੈ, ਪਰ ਸਰਕਾਰਾਂ ਦਾ ਰੋਲ ਤੁਸੀਂ ਕਿਵੇਂ ਦੇਖਦੇ ਹੈਗੇ ਹੋ?
ਦੇਖੋ, ਸਰਕਾਰ ਨੇ ਜੋ ਪੰਜਾਬ ਦੇ ਵਿੱਚ ਹਿਊਮਨ ਰਾਈਟਸ ਵਾਇਲੇਸ਼ਨਸ ਹੋਏ ਆ, ਹੁਣ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਿਹਾੜਾ ਮਨਾਇਆ, ਜਿਹਦੇ ਵਿੱਚ ਹਿੰਦੂਆਂ ਨਾਲ ਜਿਹੜਾ ਹੋਇਆ ਸੀ ਕਸ਼ਮੀਰ 'ਚ, ਉਹਦੇ ਵਾਸਤੇ ਗੁਰੂ ਸਾਹਿਬ ਨੇ ਸੀਸ ਦਿੱਤਾ। ਪਰ ਹਜੇ ਜਸਵੰਤ ਸਿੰਘ ਖਾਲੜਾ ਜੀ ਦੇ 25,000 ਕੇਸ ਜਿਹੜੇ ਸੀਗੇ ਅਣਪਛਾਤੀ ਲਾਸ਼ਾਂ ਦੇ, ਉਹਦਾ ਕੋਈ ਫੈਸਲਾ ਨਹੀਂ ਹੋਇਆ। ਜੋ ਦਰਬਾਰ ਸਾਹਿਬ ਤੇ 1984 'ਚ ਹਮਲਾ ਹੋਇਆ ਤੇ ਉਸ 'ਚ ਬੇਅੰਤ ਬੇਕਸੂਰ ਸਿਵਿਲੀਅਨ ਮਾਰੇ ਗਏ, ਉਹਨਾਂ ਦਾ ਕੋਈ ਵੇਰਵਾ ਤੇ ਲੇਖਾ ਜੋਖਾ ਨਹੀਂ ਹੋਇਆ। 84 ਦੇ ਵਿੱਚ ਦਿੱਲੀ 'ਚ ਹੋਰ ਥਾਵਾਂ ਤੇ ਜਿਹੜਾ ਸਿੱਖਾਂ ਦਾ ਜੈਨੋਸਾਈਡ ਹੋਇਆ, ਉਹਦੇ ਬਾਰੇ ਕੋਈ ਕੇਸ ਪੂਰੇ ਨਹੀਂ ਹੋਏ ਹੈਗੇ। ਸੋ ਇਹ ਦੇਸ਼ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਤਾਂ ਕਰਦਾ ਹੈ, ਪਰ ਜਦ ਕਿਸੇ ਮਾਈਨੋਰਿਟੀ ਨਾਲ ਇਹੋ ਜਿਹੇ ਜ਼ਬਰ ਹੁੰਦੇ ਹੈ ਔਰ ਸਰਕਾਰ ਔਰੰਗਜ਼ੇਬ ਵਰਗੀ ਹੋ ਜਾਂਦੀ ਹੈ, ਜਿਹੜੀ one nation, one culture, one religion ਬਣਾਉਣਾ ਚਾਹੁੰਦੀ ਹੈ, ਹਿੰਦੂ, ਹਿੰਦੀ, ਹਿੰਦੁਸਤਾਨ, ਉਸ ਸਮੇਂ ਤੇ ਇਹੋ ਜਿਹੇ ਜਿਹੜੇ ਮਾਰਚ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਦੇ ਅਧੀਨ, ਉਹ ਬਹੁਤ ਜ਼ਰੂਰੀ ਹੁੰਦੇ ਹੈ। ਨਹੀਂ ਤਾਂ ਇਸ ਦੇਸ਼ ਨੇ ਜਿਵੇਂ ਧਾਰਾ 25 'ਚ ਸਿੱਖਾਂ ਨੂੰ ਹਿੰਦੂ ਬਣਾ ਕੇ ਤੇ ਗੁਰੂ ਗ੍ਰੰਥ ਸਾਹਿਬ ਜਿੱਥੇ ਲਿਖੇ ਗਏ ਆ, ਅਸੀਂ ਉੱਥੋਂ ਆਏ ਆ, ਉੱਥੇ ਸਪਸ਼ਟ ਅੰਗ 1136 ਤੇ ਲਿਖਿਆ ਹੈ, ਨਾ ਹਮ ਹਿੰਦੂ ਨਾ ਮੁਸਲਮਾਨ। ਸੋ ਮੈਂ ਸਮਝਦਾ ਹਾਂ ਸਾਨੂੰ ਗੁਰੂ ਸਾਹਿਬ ਦੀ ਸੋਚ ਉਜਾਗਰ ਕਰਨ ਦੀ ਲੋੜ ਹੈ ਔਰ ਇਸ ਧਰਤੀ ਨੂੰ ਜਿਵੇਂ ਹਰੇਕ ਦਾ ਹੱਕ ਹੈ, ਉਸ ਦੇ ਉੱਤੇ ਖੜੇ ਹੋਣ ਦਾ ਸਿਖਾਉਣਾ ਚਾਹੀਦਾ, ਜਿਵੇਂ ਗੁਰੂ ਸਾਹਿਬ ਨੇ ਸੀਸ ਦੇ ਕੇ ਦਿੱਤਾ।